ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਕੀ ਹਾਲ ਹੈ ਜੀ? ਇੱਕ ਨਾ ਗੱਲ ਕਰਨ ਜਾ ਰਿਹਾ ਤੁਹਾਡੇ ਨਾਲ ਸਾਰਿਆਂ ਨਾਲ, ਕਈਆਂ ਨੂੰ ਚੰਗੀ ਲੱਗੂਗੀ, ਕਈਆਂ ਨੂੰ ਮਾੜੀ ਲੱਗੂਗੀ। ਗੱਲ ਕਰਨੀ ਆ ਬਾਈ Rajvir jawanda ਬਾਰੇ। ਜੋ ਕੁਛ ਹੈਗਾ ਸਾਰਿਆਂ ਨੂੰ ਪਤਾ, ਸਾਰੇ ਸਾਰਾ ਕੁਛ ਜਾਣਦੇ ਆ। ਪਤਾ ਨਹੀਂ ਹੁਣ ਉਹ ਵਿਚਾਰਾ ਹੈਗਾ ਜਾਂ ਨਹੀਂ ਹੈਗਾ। ਛੇਵਾਂ ਦਿਨ ਆ, ਸੇਮ ਸਿਚੁਏਸ਼ਨ ਦੱਸ ਰਹੇ ਆ ਕਿ ਸਰੀਰ ਕਮਜ਼ੋਰ ਹੋ ਗਿਆ, ਆਹ ਹੋ ਗਿਆ, ਉਹ ਹੋ ਗਿਆ। ਯਾਰ, ਜੇ ਰਿਕਵਰ ਨਹੀਂ ਕਰ ਰਿਹਾ ਬੰਦਾ ਤੇ ਉਹਦਾ ਹਸਪੀਟਲ ਚੇਂਜ ਕੀਤਾ ਜਾਵੇ, ਉਹਨੂੰ ਏਅਰ ਲਿਫਟ ਕੀਤਾ ਜਾਵੇ ਕਿਤੇ। ਸਾਰੇ ਜਣੇ ਇਹੀ ਚਾਹੁੰਦੇ ਆ ਕਿ ਉਹ ਸਹੀ ਸਲਾਮਤ ਹੋ ਕੇ ਆਪਣੇ ਪਰਿਵਾਰ 'ਚ ਜਾਵੇ। ਸਾਡੇ ਨਾਲੋਂ ਵੱਧ, ਅਸੀਂ ਤਾਂ ਉਹਦੇ ਗਾਣੇ ਸੁਣ ਕੇ ਨੱਚਦੇ ਟੱਪਦੇ ਇੰਜੋਏ ਕਰਦੇ ਆ, ਸਾਡੇ ਨਾਲੋਂ ਵੱਧ ਉਹਦੇ ਪਰਿਵਾਰ ਨੂੰ, ਉਹਦੇ ਬੱਚਿਆਂ ਨੂੰ ਉਹਦੀ ਲੋੜ ਆ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਕਿ ਉਹ ਸਹੀ ਸਲਾਮਤ ਹੋਵੇ। ਪਰ ਜਿਹੜੀ ਸਿਚੁਏਸ਼ਨ ਦਿਸ ਰਹੀ ਆ, ਛੇਵਾਂ ਦਿਨ ਆ, ਵੈਂਟੀਲੇਟਰ ਤੇ ਆ, ਉਹਦਾ ਸਰੀਰ ਕਮਜ਼ੋਰ ਹੋ ਰਿਹਾ, ਉਹਦਾ ਕੱਲਾ ਦਿਲ ਕੰਮ ਕਰ ਰਿਹਾ। ਕਿ ਜਿਹੜੇ ਹਿਸਾਬ ਦੇ ਨਾਲ ਸਿਚੁਏਸ਼ਨ ਉਹਦੀ ਪਹਿਲੇ ਦਿਨ ਨਾਲੋਂ ਡਾਊਨ ਦੱਸ ਰਹੇ ਆ ਕਿ ਸਾਰਾ ਕੁਝ ਸੇਮ ਆ, ਤੇ ਉਹ ਇਸ ਹਿਸਾਬ ਨਾਲ ਤਾਂ ਬੰਦਾ ਕਮਜ਼ੋਰ ਹੋ ਰਿਹਾ। ਇਹ ਤਾਂ ਜਾਂ ਰੱਬ ਜਾਣਦਾ ਜਾਂ ਡਾਕਟਰ ਜਾਣਦੇ ਆ ਕਿ ਉਹ ਹੈਗਾ ਜਾਂ ਨਹੀਂ ਗਾ। ਬਾਕੀ ਜੇ ਗੱਲ ਕਰੀਏ ਵੀ ਜਦੋਂ ਐਕਸੀਡੈਂਟ ਹੋਇਆ, ਸਾਰਿਆਂ ਦੇ ਗੋਪਰੋ ਲੱਗੇ ਹੋਏ ਹੁੰਦੇ ਇਹਨਾਂ ਦੇ, ਉਦੋਂ ਦੀ ਕੋਈ ਵੀਡੀਓ ਕਿਉਂ ਨਹੀਂ ਸਾਹਮਣੇ ਆਈ? ਜਿਹੜੇ ਨਾਲ ਸੀਗੇ ਗਰੁੱਪ 'ਚ ਬਾਈਕਰ, ਉਹਨਾਂ ਦਾ ਕਿਸੇ ਦਾ ਕੋਈ ਬਿਆਨ, ਕੋਈ ਵੀਡੀਓ ਕਿਉਂ ਨਹੀਂ ਸਾਹਮਣੇ ਆਇਆ? ਉੱਥੋਂ ਲੱਗਿਆ ਕਿ ਨਾਰਮਲ ਸੱਟ ਆ, ਚਲੋ ਬਾਹਰ ਹੈ ਨਹੀਂ, ਅੰਦਰੂਨੀ ਆ, ਕਿ ਨੇੜੇ ਦੇ ਹਸਪਤਾਲ 'ਚ ਲੈ ਗਏ। ਉਹਨਾਂ ਨੇ ਪਿੱਛੇ ਕਿਸੇ ਨੂੰ ਕਾਲ ਨਹੀਂ ਕੀਤੀ? ਕੋਈ ਟੀਮ ਦੀ ਗੱਡੀ, ਕੋਈ ਕਿਸੇ ਸੱਜਣ ਮਿੱਤਰ ਦੀ ਗੱਡੀ, ਕੋਈ ਐਂਬੂਲੈਂਸ ਕਿਉਂ ਨਹੀਂ ਪਹੁੰਚੀ? ਜੇ ਜਿੱਥੇ ਐਕਸੀਡੈਂਟ ਹੋਇਆ ਉੱਥੇ ਹਸਪੀਟਲ ਲਗਾਏ, ਫੋਨ ਕਰਦੇ, ਓਨੀ ਦੇਰ 'ਚ ਮੋਹਾਲੀ ਤੋਂ ਗੱਡੀਆਂ ਜਾ ਕੇ ਲਿਆ ਸਕਦੀਆਂ ਸੀ। ਪਾਰਸ ਹਸਪੀਟਲ ਜਾਣ ਦੀ ਲੋੜ ਨਹੀਂ ਪੈਣੀ ਸੀਗੀ। ਕਿਸੇ ਨਾ ਕਿਸੇ ਚੱਕਰ 'ਚ ਕਿਤੇ ਨਾ ਕਿਤੇ ਲੱਗਦਾ ਕਿ ਧੱਕਾ ਹੋ ਗਿਆ। ਹੁਣ ਤੱਕ ਜਿੰਨੇ ਕਿ ਆਪਾਂ ਆਪਣੇ ਸਰਕਲ 'ਚ, ਸੱਜਣ ਮਿੱਤਰ, ਰਿਸ਼ਤੇਦਾਰੀ 'ਚ ਦੇਖਿਆ ਕਿ ਕਿਸੇ ਦੇ ਵੈਂਟੀਲੇਟਰ ਲੱਗਿਆ ਨਾ, ਤੁਹਾਨੂੰ ਪਤਾ, ਕਹਿਣਾ ਨਹੀਂ ਚਾਹੁੰਦਾ ਮੈਂ, ਮਨ ਡਰਦਾ ਉਹ ਚੀਜ਼ਾਂ ਕਹਿਣ ਤੋਂ। ਵੈਂਟੀਲੇਟਰ ਐਂਡ ਹੁੰਦਾ ਕਿ ਪਤਾ ਨਹੀਂ ਉਸ ਬੰਦੇ ਨਾਲ ਕੀ ਹੋਇਆ, ਕੀ ਨਹੀਂ ਹੋਇਆ। ਉਹਨੂੰ ਆਲਟੋ 'ਚ ਲਈ ਫਿਰਦੇ ਰਹੇ ਯਾਰ। ਉਹ 6.5 ਫੁੱਟ ਦਾ ਬੰਦਾ ਆਲਟੋ 'ਚ ਕਿੱਥੇ ਪੂਰਾ ਆ ਜਾਊਗਾ ਯਾਰ? ਜਿੱਥੇ ਐਕਸੀਡੈਂਟ ਹੋਇਆ ਉੱਥੇ ਦੇ ਉਹ ਢੱਠੇ ਦਿਖਾ ਦਿੱਤੇ ਆ ਕਿ ਆਹ ਜੀ ਉਹੀ ਢੱਠੇ ਸੀ ਜਿਨ੍ਹਾਂ 'ਚ Rajvir jawanda ਵੱਜਿਆ, ਆਹ ਜੀ ਚਸ਼ਮਦੀਦ ਆ, ਸਾਰਾ ਕੁਝ ਕਵਰ ਕਰ ਲਿਆ, ਪਰ ਜਿਹੜੇ ਨਾਲ ਬੰਦੇ ਸੀ ਉਹ ਕੋਈ ਸਾਹਮਣੇ ਨਹੀਂ ਆਇਆ। ਗੋਪਰੋ ਸਾਰਿਆਂ ਦੇ ਲੱਗੇ ਹੁੰਦੇ ਆ, ਕਿਸੇ ਦੀ ਕੋਈ ਵੀਡੀਓ ਸਾਹਮਣੇ ਨਹੀਂ ਆਈ।
ਇਹਦੇ 'ਚ ਦੋਸ਼ੀ ਕੌਣ ਆ, ਕਾਰਨ ਕੀ ਆ, ਅਸਲੀਅਤ ਕੀ ਆ, ਇਹ ਤਾਂ ਰੱਬ ਜਾਣਦਾ ਜਾਂ ਬੰਦੇ ਜਾਣਦੇ ਆ। ਪਰ ਛੇਵਾਂ ਸੱਤਵਾਂ ਦਿਨ ਹੋ ਗਿਆ, ਸੇਮ ਸਾਰਾ ਕੁਛ, ਹੁਣ ਸਰੀਰ ਕਮਜ਼ੋਰ ਹੋ ਰਿਹਾ। ਯਾਰ ਜੇ ਜੋ ਕੁਛ ਵੀ ਹੈਗਾ ਸਾਹਮਣੇ ਰੱਖ ਦੋ, ਕਿਉਂ ਪਰਿਵਾਰ ਨੂੰ ਕੰਗਾਲ ਕਰਨਾ? ਜੇ ਪਰਿਵਾਰ ਦੇ ਪੈਸੇ ਲੱਗ ਰਹੇ ਆ ਜਾਂ ਕੋਈ ਸੱਜਣ ਮਿੱਤਰ ਕੋਈ ਹੋਰ ਸਿੰਗਰ ਲਾ ਰਹੇ ਆ, ਕਿਉਂ ਕਿਸੇ ਦੇ ਪੈਸੇ ਦੀ ਬਰਬਾਦੀ ਕਰ ਰਹੇ ਆ? ਫ੍ਰੀ ਦੇ ਵਿੱਚ ਹੌਸਪੀਟਲ ਦੀ ਐਡਵਰਟਾਈਜ਼ਮੈਂਟ ਹੋ ਰਹੀ ਆ, ਉੱਥੇ ਕਿੰਨਾ ਮੀਡੀਆ ਖੜ੍ਹਾ, ਕਿੰਨੇ ਬੰਦੇ ਆ ਰਹੇ ਆ। ਫੋਰਟਿਸ ਦਾ ਵੈਸੇ ਵੀ ਸਾਰਿਆਂ ਨੂੰ ਪਤਾ, PGI ਦੇ ਵਿੱਚ ਬਹੁਤ ਵੱਡੇ ਵੱਡੇ ਹੈਗਾ ਸਿਸਟਮ। ਛੇਵਾਂ ਦਿਨ ਆ ਯਾਰ, ਸਾਰੇ ਜਾਣੇ ਸਿਆਣੇ ਆ, ਇੰਨੇ ਲੋਕ ਜਾਂਦੇ ਆ, CM ਸਾਹਿਬ ਖੁਦ ਉੱਥੇ ਜਾਏ, ਕੀ ਗੱਲ ਉੱਥੋਂ ਸ਼ਿਫਟ ਕਰਕੇ PGI ਲੈ ਜਾਣ, ਕਿਸੇ ਬਾਹਰਲੀ ਕੰਟਰੀ 'ਚ ਲੈ ਜਾਣ। ਜਿਹੜੀਆਂ ਗੱਲਾਂ ਦਿਮਾਗ 'ਚ ਆਉਂਦੀਆਂ ਉਹ ਬਿਆਨ ਕਰਨ ਤੋਂ ਵੀ ਮਨ ਡਰਦਾ। ਸਾਡੇ ਨਾਲੋਂ ਵੱਧ ਉਹਦੇ ਪਰਿਵਾਰ ਨੂੰ ਉਹਦੀ ਲੋੜ ਆ। ਉਹ ਯਾਰ ਬੈਠਾ ਰਵੇ ਪਰਿਵਾਰ 'ਚ, ਪਰ ਸਹੀ ਸਲਾਮਤ ਹੋਵੇ। ਜਿਹੜੀਆਂ ਆਹ ਗੱਲਾਂ ਹੋ ਰਹੀਆਂ, ਠੀਕ ਆ, ਅਰਦਾਸਾਂ ਸਾਰੇ ਕਰ ਰਹੇ, ਅਸੀਂ ਵੀ ਕਰ ਰਹੇ ਹਾਂ, ਕੋਈ ਕਿਸੇ ਦਾ ਢਿੱਡ ਪਾੜ ਕੇ ਨਹੀਂ ਦੇਖ ਸਕਦਾ, ਨਾ ਕੋਈ ਦਿਖਾ ਸਕਦਾ। ਉਹਦੇ ਪਰਿਵਾਰ ਕਰਕੇ ਸਾਰੇ ਕਰ ਰਹੇ ਆ। ਚਲੋ ਠੀਕ ਹੈ, ਮਹਾਰਾਜ ਕਰੇ ਕਿ ਉਹ ਆਪਣੇ ਪਰਿਵਾਰ 'ਚ ਜਾਵੇ ਤੰਦਰੁਸਤ ਹੋ ਕੇ, ਇਹੀ ਦਿਲੀ ਇੱਛਾ ਹੈ, ਇਹੀ ਅਰਦਾਸ ਹੈ ਕਿ ਉਹਦੇ ਬੱਚਿਆਂ ਨੂੰ ਉਹਦੀ ਵੱਧ ਲੋੜ ਆ, ਲੋੜ ਹੀ ਉਹਨਾਂ ਨੂੰ ਆ, ਸਾਨੂੰ ਤਾਂ ਬਾਕੀ ਸਾਰਿਆਂ ਨੂੰ ਜੇ ਕੋਈ ਗੱਲ ਹੁੰਦੀ, ਕਿਸੇ ਨੂੰ 2 ਦਿਨ, 4 ਦਿਨ, ਮਹੀਨਾ ਖੰਡ ਦੁੱਖ ਹੁੰਦਾ, ਸਾਰੀ ਉਮਰ ਦਾ ਫੈਮਿਲੀ ਨੂੰ ਹੁੰਦਾ। ਪਰ ਯਾਰ ਕਿਤੇ ਨਾ ਕਿਤੇ ਗੱਲਬਾਤ ਤਾਂ ਕੋਈ ਹੈਗੀ ਆ, ਕੋਈ ਵੀ ਬੰਦਾ ਮੂਹਰੇ ਹੋਵੇ ਗੱਲਬਾਤ ਨੂੰ ਇਹਨੂੰ। ਜਿਹੜੇ ਵੀ ਮੇਰੇ ਬੇਨਤੀ ਆ ਕਿ ਜਿਹੜੇ ਸਿੰਗਰ ਵੀਰ ਮੂਹਰੇ ਲੱਗੇ ਹੋਏ ਆ, ਜਿਹੜੇ ਖਾਸ ਆ, ਨੇੜੇ ਦੇ ਆ, ਉਹ ਯਾਰ ਏਅਰ ਲਿਫਟ ਕਰਾ ਲਓ, ਕਿਸੇ ਬਾਹਰਲੀ ਕੰਟਰੀ 'ਚ ਲੈ ਜਾਓ ਜਾਂ ਹੌਸਪੀਟਲ ਚੇਂਜ ਕਰ ਲਓ। ਸਾਰਾ ਕੁਝ ਸੇਮ ਹੀ, ਜਿੱਦਣ ਦਾ ਉਹ ਇਹ ਗੱਲਬਾਤ ਹੋਈ ਆ, ਸਾਰਾ ਕੁਝ ਸੇਮ ਦੇਖ ਰਹੇ ਆ। ਹੁਣ ਕਹਿ ਰਿਹਾ ਕਿ ਸਰੀਰ ਕਮਜ਼ੋਰ ਹੋ ਰਿਹਾ, ਕਮਜ਼ੋਰ ਹੋਣਾ ਹੀ ਆ, ਦੱਸ ਰਹੇ ਆ ਉੱਦਣ ਦੇ ਕਿ ਦਿਲ ਇਕੱਲਾ ਕੰਮ ਕਰਦਾ, ਹੋਰ ਕੋਈ ਪਾਰਟ ਕੰਮ ਨਹੀਂ ਕਰਦਾ। ਫਿਰ ਤੁਸੀਂ ਇੰਨੇ ਦਿਨਾਂ ਦਾ ਕੀ ਕੀਤਾ? ਉਹਨੂੰ ਚੇਂਜ ਕਰ ਦਿਓ ਯਾਰ ਕਿਤੇ। ਤੁਸੀਂ ਵੀ ਤਾਂ ਚੁੱਪ ਕਰਕੇ ਬੈਠੇ ਆ, ਬਿੱਲ ਵੀ ਬਣ ਰਿਹਾ, ਅੱਧੇ ਪੰਜਾਬ ਦਾ ਮੀਡੀਆ ਉੱਥੇ ਖੜ੍ਹਿਆ, ਕੋਈ ਵੀ ਪਤਾ ਲੈਣ ਆਉਂਦਾ, ਆਹ ਹੋ ਗਿਆ, ਉਹ ਹੋ ਗਿਆ। ਚਲੋ ਮੀਡੀਆ ਨੇ ਆਪਣਾ ਕੰਮ ਕਰਨਾ, ਡਾਕਟਰਾਂ ਨੇ ਆਪਣਾ ਕਰਨਾ, ਪਰ ਗੱਲ ਤਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਚੀਜ਼ ਤਾਂ ਗਲਤ ਆ। ਇਸ ਚੀਜ਼ 'ਤੇ ਗੌਰ ਕਰੋ, ਕੋਈ ਨਾ ਕੋਈ ਜਾਣਾ ਬਾਈ, ਕੋਈ ਸਿਰ ਚੱਕੋ, ਕੋਈ ਮੂਹਰੇ ਹੋਵੋ। ਜੇ ਕੋਈ ਗੱਲ ਗਲਤ ਲੱਗੀ ਹੋਵੇ ਕਿਸੇ ਨੂੰ ਵੀ ਦੁੱਖ ਲੱਗੇ, ਗੱਲ ਵੱਖਰੀ ਆ, ਪਰ ਜੋ ਕੁਛ ਮਨ 'ਚ ਸੀਗਾ ਮੈਂ ਕਹਿ ਦਿੱਤਾ। ਸਤਿ ਸ਼੍ਰੀ ਅਕਾਲ ਜੀ। ਫਿਰ ਅਰਦਾਸ ਕਰਦੇ ਹਾਂ ਮਹਾਰਾਜ Rajvir jawanda ਨੂੰ ਤੰਦਰੁਸਤੀ ਦੇਵੇ, ਉਹ ਸਹੀ ਸਲਾਮਤ ਹੋ ਕੇ ਆਪਣੇ ਪਰਿਵਾਰ 'ਚ ਜਾਵੇ।